ਹੈਲੋ ਜੀ, ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਲੱਗੇ ਸੀ ਜੀ ਨਿੰਬੂ ਦਾ ਅਚਾਰ ਪਾਉਣ ਤੇ ਇੱਥੇ ਆਪਾਂ ਨੇ ਦੋ ਕਿਲੋ ਨਿੰਬੂ ਲਿਆ। ਇੱਕ ਦਿਨ ਪਹਿਲਾਂ ਨਿੰਬੂ ਲਿਆਂਦੇ ਸੀ ਤੇ ਇੱਕ ਦਿਨ ਆਪਾਂ ਵਿੱਚ ਪਾ ਕੇ ਦੂਸਰੇ ਦਿਨ ਨਿੰਬੂ ਦਾ ਅਚਾਰ ਆ ਜਿਹੜਾ ਬਣਾਉਣ ਲੱਗੇ ਸੀ। ਥੋੜ੍ਹਾ ਜਿਹਾ ਇਹਨਾਂ ਦਾ ਕਲਰ ਇਦਾਂ ਹੋ ਗਿਆ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਤੇ ਇੱਥੇ ਡੈਡੀ ਆ ਜਿਹੜੇ ਨਿੰਬੂ ਲੈ ਆਏ ਸੀ ਤੇ ਵਿੱਚ ਛੋਟੇ ਨਿੰਬੂ ਸੀ ਤੇ ਵਿੱਚ ਹੀ ਵੱਡੇ ਨਿੰਬੂ ਸੀ। ਨਿੰਬੂ ਦਾ ਅਚਾਰ ਬਣਾਉਣ ਸਮੇਂ ਆਪਾਂ ਤੁਹਾਨੂੰ ਇੱਕ ਟਿਪਸ ਦੱਸਾਂਗੇ ਜਿਹਦੇ ਦੁਆਰਾ ਤੁਸੀਂ ਅਚਾਰ ਆ ਜਿਹੜਾ ਆਪਣਾ ਸਾਲ ਦੋ ਸਾਲ ਤੱਕ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਵੇਗਾ ਤੁਹਾਡਾ ਅਚਾਰ ਆ ਜਿਹੜਾ। ਤੇ ਇੱਥੇ ਆਪਾਂ ਨਿੰਬੂ ਆ ਜਿਹੜੇ ਵਿਚਕਾਰੋਂ ਕੱਟ ਲਵਾਂਗੇ। ਤੇ ਜੇ ਤੁਸੀਂ ਇਦਾਂ ਇੱਕੋ ਸਾਈਡ ਕਰਕੇ ਪਾਉਣਾ ਚਾਹੁੰਦੇ ਹੋ ਅਚਾਰ, ਇੱਕ ਪਾਸਾ ਕੱਟ ਕੇ, ਤਾਂ ਉੱਦਾਂ ਵੀ ਪਾ ਸਕਦੇ ਹੋ, ਮਤਲਬ ਦੋ ਪੀਸ ਕਰਕੇ ਇਹਦੇ। ਤੇ ਆਪਾਂ ਜਿਹੜੇ ਵੱਡਾ ਨਿੰਬੂ ਆ ਉਹਦਾ ਆਪਾਂ ਚਾਰ ਪੀਸ ਬਣਾ ਲਵਾਂਗੇ ਤੇ ਜਿਹੜਾ ਛੋਟਾ ਨਿੰਬੂ ਹੋਊਗਾ ਉਹਦਾ ਆਪਾਂ ਦੋ ਪੀਸ ਕਰ ਲਵਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਇੱਥੇ ਆਪਾਂ ਤੁਹਾਨੂੰ ਉਹ ਟਿਪਸ ਦੱਸਦੇ ਹਾਂ ਜਿਹਦੇ ਦੁਆਰਾ ਤੁਹਾਡਾ ਸਾਲੋਂ ਸਾਲ ਅਚਾਰ ਆ ਜਿਹੜਾ ਉਹ ਬਿਲਕੁਲ ਖਰਾਬ ਨਹੀਂ ਹੋਵੇਗਾ। ਤੁਸੀਂ ਕੀ ਕਰਨਾ, ਜਦੋਂ ਵੀ ਨਿੰਬੂ ਦਾ ਅਚਾਰ ਪਾਉਣਾ ਏ ਤਾਂ ਇਸ ਤਰੀਕੇ ਨਾਲ ਜਿਹੜੇ ਇਹਦੇ ਵਿੱਚ ਬੀ ਹੁੰਦੇ ਆ ਉਹ ਤੁਸੀਂ ਸਾਰੇ ਕੱਢ ਕੇ ਪਾਉਣੇ ਆ ਨਿੰਬੂ ਦੇ ਵਿੱਚੋਂ, ਕਿਉਂਕਿ ਕਈ ਵਾਰ ਕੀ ਹੁੰਦਾ ਵਾ, ਜਿਹੜੇ ਨਿੰਬੂ ਦੇ ਵਿੱਚ ਬੀ ਹੁੰਦੇ ਆ ਇਹਨਾਂ ਨੂੰ ਫੰਗਸ ਆ ਜਿਹੜੀ ਛੇਤੀ ਲੱਗ ਜਾਂਦੀ ਆ, ਜਲਦੀ ਇਹ ਜਿਹੜੇ ਨਿੰਬੂ ਉਹ ਖਰਾਬ ਹੋ ਜਾਂਦੇ ਆ, ਫਿਰ ਉੱਲੀ ਜਿਹੀ ਲੱਗ ਜਾਂਦੀ ਆ ਜਿੱਦਾਂ ਨੇ ਅੰਬ ਦੇ ਅਚਾਰ ਨੂੰ ਲੱਗਦੀ ਆ। ਤੇ ਇਸ ਤਰ੍ਹਾਂ ਮੈਂ ਨਾ ਸਾਰੇ ਜਿਹੜੇ ਬੀ ਨੇ ਉਹ ਕੱਢ ਲਵਾਂਗੀ ਨਿੰਬੂਆਂ ਦੇ ਵਿੱਚੋਂ। ਤਕਰੀਬਨ ਮੈਨੂੰ ਇੱਥੇ ਡੇਢ ਘੰਟਾ ਲੱਗ ਗਿਆ ਸੀ ਨਿੰਬੂਆਂ ਦੇ ਵਿੱਚੋਂ ਬੀ ਕੱਢਦੇ ਹੋਏ। ਕਾਫੀ ਜ਼ਿਆਦਾ ਔਖਾ ਕੰਮ ਆ ਇਹ, ਪਰ ਇਸ ਤਰੀਕੇ ਨਾਲ ਜਦੋਂ ਆਪਾਂ ਪਾਉਂਦੇ ਹਾਂ ਤਾਂ ਅਚਾਰ ਆ ਜਿਹੜਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਏ। ਖੱਟਾ ਮਿੱਠਾ ਅਚਾਰ ਬਣੇਗਾ ਆਪਣਾ ਨਿੰਬੂ ਦਾ। ਤੇ ਜੋ ਜੋ ਚੀਜ਼ਾਂ ਆਪਾਂ ਇਹਦੇ ਵਿੱਚ ਪਾਈਆਂ ਨੇ ਉਹ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਇੱਥੇ ਆਪਾਂ ਸਾਰੇ ਨਿੰਬੂ ਆ ਜਿਹੜੇ ਇੱਕੋ ਸਾਰ ਕੱਟ ਲਏ ਸੀ, ਜਿਹੜੇ ਛੋਟੇ ਸੀ ਉਹਦੀ ਆਪਾਂ ਦੋ ਫਾੜੀਆਂ ਕਰ ਲਈਆਂ ਸੀ ਤੇ ਇੱਕ ਅੱਧਾ ਵਿੱਚੋਂ ਖਰਾਬ ਸੀ ਉਹ ਆਪਾਂ ਬਾਹਰ ਕੱਢਤਾ ਸੀ। ਜੇ ਵਿੱਚ ਦਾਗੀ ਨਿੰਬੂ ਹੈਗਾ ਇੱਕ ਅੱਧਾ ਤਾਂ ਤੁਸੀਂ ਉਸ ਨੂੰ ਕੱਢ ਦਿਓ। ਇਸ ਤਰੀਕੇ ਨਾਲ ਕਾਫੀ ਸਾਰੇ ਬੀ ਆ ਜਿਹੜੇ ਨਿਕਲੇ ਆਉਂਦੇ ਆ ਨਿੰਬੂ ਦੇ ਅਚਾਰ ਵਿੱਚੋਂ।
ਹਾਂਜੀ, ਅਚਾਰ ਦੇ ਵਿੱਚ ਪਾਉਣ ਲਈ ਆਪਾਂ ਜਿਹੜੇ ਜਿਹੜੇ ਮਸਾਲੇ ਲਏ ਨੇ ਉਹ ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਆਪਾਂ ਇੱਥੇ ਤੁਹਾਨੂੰ ਮੈਂਸ਼ਨ ਕਰ ਦਾਂਗੇ ਕਿਹੜੀ ਕਿਹੜੀਆਂ ਚੀਜ਼ਾਂ ਆਪਾਂ ਕਿੰਨੀਆਂ ਪਾਈਆਂ ਨੇ, ਤੇ ਨਾਲ ਹੀ ਆਪਾਂ ਤੁਹਾਨੂੰ ਦੱਸ ਦਿੰਨੇ ਹਾਂ। ਅਚਾਰ ਵਿੱਚ, ਨਿੰਬੂ ਦੇ ਅਚਾਰ ਵਿੱਚ ਪਾਉਣ ਲਈ ਆਪਾਂ ਨੇ ਇੱਥੇ ਢਾਈ ਸੌ ਗ੍ਰਾਮ ਚੀਨੀ ਲਈ ਆ, ਦੋ ਸੌ ਗ੍ਰਾਮ ਆ ਜਿਹੜਾ ਆਪਾਂ ਨੇ ਇੱਥੇ ਨਮਕ ਲਿਆ, ਤੇ ਇੱਕ ਚਮਚਾ ਹਲਦੀ ਦਾ, ਚਾਰ ਚਮਚੇ ਜਿਹੜੇ ਸੌਂਫ ਦੇ ਲਏ ਨੇ ਆਪਾਂ ਨੇ ਇੱਥੇ, ਦੋ ਚਮਚੇ ਜਿਹੜੇ ਕਾਲੇ ਨਮਕ ਦੇ ਲਏ ਨੇ, ਇੱਕ ਚਮਚਾ ਲਾਲ ਮਿਰਚ ਦਾ, ਤੇ ਇੱਥੇ ਆਪਾਂ ਨੇ ਦੋ ਚਮਚੇ ਅਜਵਾਇਣ ਦੇ ਲਏ ਨੇ, ਤੇ ਚਾਰ ਚਮਚੇ ਜਿਹੜੇ ਆਪਾਂ ਨੇ ਇੱਥੇ ਜੀਰੇ ਦੇ ਲਏ ਨੇ ਤੇ ਨਾਲ ਹੀ ਆਪਾਂ ਇੱਕ ਚਮਚਾ ਇਹ ਜਿਹੜਾ ਇੱਥੇ ਕਾਲੀ ਮਿਰਚ ਦਾ ਲਿਆ ਹੈ। ਤੇ ਇਹ ਸਾਰੇ ਮਸਾਲੇ ਆਪਾਂ ਦੋ ਕਿਲੋ ਨਿੰਬੂ ਦੇ ਅਚਾਰ ਵਿੱਚ ਪਾਉਣ ਲੱਗੇ ਹਾਂ। ਤੇ ਤੁਸੀਂ ਜੇ ਆਪਣੇ ਹਿਸਾਬ ਨਾਲ ਪਾਉਣੇ ਆ ਤਾਂ ਉਵੇਂ ਪਾ ਸਕਦੇ ਹੋ। ਦੋ ਕਿਲੋ ਅਚਾਰ ਦੇ ਵਿੱਚ ਇਹ ਜਿਹੜੇ ਮਸਾਲੇ ਨੇ ਬਿਲਕੁਲ ਪਰਫੈਕਟ ਨੇ, ਸਹੀ ਨੇ, ਬਹੁਤ ਹੀ ਵਧੀਆ ਟੇਸਟ ਆਵੇਗਾ ਸਾਰੇ ਮਸਾਲਿਆਂ ਦਾ ਅਚਾਰ ਦੇ ਵਿੱਚੋਂ। ਆਪਾਂ ਕੀ ਕਰਨਾ ਹੈ, ਅਚਾਰ ਦੇ ਵਿੱਚ ਮਸਾਲੇ ਪਾਉਣ ਤੋਂ ਪਹਿਲਾਂ ਜਿੱਦਾਂ ਜੀਰਾ ਵਾ, ਅਜਵਾਇਣ ਆ, ਸੌਂਫ ਆ, ਤੇ ਇਹ ਸਾਰੀਆਂ ਚੀਜ਼ਾਂ ਆਪਾਂ ਪਹਿਲਾਂ ਪੀਸ ਲਵਾਂਗੇ, ਪੀਸ ਕੇ ਆਪਾਂ ਪਾਵਾਂਗੇ। ਤੇ ਚੀਨੀ ਜੇ ਤੁਸੀਂ ਪੀਸ ਕੇ ਪਾਉਣੀ ਆ ਤਾਂ ਪੀਸ ਕੇ ਪਾ ਸਕਦੇ ਹੋ, ਆਪਾਂ ਇਸ ਤਰ੍ਹਾਂ ਹੀ ਪਾ ਲਵਾਂਗੇ। ਤੇ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਦੀ ਹਾਂ, ਇਹ ਸਾਰੇ ਮਸਾਲੇ ਆਪਾਂ ਨੂੰ ਪੰਸਾਰੀ ਦੀ ਦੁਕਾਨ ਦੇ ਉੱਤੇ ਤੁਸੀਂ ਜਾ ਕੇ ਕਹਿ ਦਿਓ ਵੀ ਸਾਨੂੰ ਇੰਨੇ ਕਿਲੋ ਅਚਾਰ ਦਾ, ਅੰਬ ਦਾ, ਨਿੰਬੂ ਦਾ ਅਚਾਰ ਪਾਉਣਾ ਹੈ, ਤਾਂ ਸਾਨੂੰ ਮਸਾਲੇ ਚਾਹੀਦੇ ਆ। ਉਹ ਪੀਸੇ ਪਸਾਏ ਮਸਾਲੇ ਆ ਜਿਹੜੇ ਤੁਹਾਨੂੰ ਉਹ ਵੀ ਦੇ ਦੇਣਗੇ। ਤੇ ਆਪਾਂ ਬਾਹਰੋਂ ਮਸਾਲੇ ਨਹੀਂ ਲਏ ਹੈਗੇ ਪੀਸੇ ਪਸਾਏ, ਤੇ ਆਪਣੇ ਘਰ ਦੇ ਵਿੱਚ ਸਾਰੀਆਂ ਚੀਜ਼ਾਂ ਹੈਗੀਆਂ ਸੀ ਇਹ, ਇਸ ਕਰਕੇ ਆਪਾਂ ਘਰੇ ਜਿਹੜੇ ਮਸਾਲੇ ਆ ਉਹ ਪੀਸ ਲਵਾਂਗੇ ਤੇ ਅਚਾਰ ਵਿੱਚ ਪਾਵਾਂਗੇ। ਲਓ ਜੀ, ਆਪਾਂ ਇਹ ਮਸਾਲੇ ਦੇ ਵਿੱਚ ਪੀਸ ਲਏ ਨੇ ਸਾਰੇ, ਇਹਨਾਂ ਨੂੰ ਕੱਢ ਲੈਂਦੇ ਹਾਂ ਕਿਸੇ ਕੌਲੀ 'ਚ। ਲਓ ਜੀ, ਲਓ ਜੀ, ਮਸਾਲੇ ਆਪਾਂ ਵਿੱਚ ਪਾ ਦਿੰਦੇ ਹਾਂ, ਸਾਰੇ ਮਿਕਸ ਕਰ ਦਿੰਦੇ ਹਾਂ। ਬਹੁਤ ਹੀ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਇੱਕ ਵਾਰ ਇਹਨੂੰ ਟਰਾਈ ਜ਼ਰੂਰ ਕਰਕੇ ਦੇਖਿਓ, ਇੱਦਾਂ ਖੱਟਾ ਮਿੱਠਾ ਅਚਾਰ ਬਣਦਾ ਹੈ। ਸਾਰੇ ਮਸਾਲੇ ਇਹਦੇ ਉੱਪਰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣੇ ਆ।
ਅਚਾਰ ਨੂੰ ਹਮੇਸ਼ਾ ਕੱਢਣ ਲਈ ਲੱਕੜੀ ਦਾ ਜਿਹੜਾ ਤੁਸੀਂ ਚਮਚ ਆ ਉਹ ਯੂਜ਼ ਕਰਨਾ, ਚਾਹੇ ਉਹ ਅੰਬ ਦਾ ਅਚਾਰ ਆ ਚਾਹੇ ਨਿੰਬੂ ਦਾ ਅਚਾਰ ਆ। ਬਿਲਕੁਲ ਵੀ ਇਸ ਤਰ੍ਹਾਂ ਅਚਾਰ ਆ ਜਿਹੜਾ ਖਰਾਬ ਨਹੀਂ ਹੋਵੇਗਾ ਤੁਹਾਡਾ, ਖਾਣ ਵਿੱਚ ਵੀ ਇੰਨਾ ਟੇਸਟੀ ਹੋਵੇਗਾ, ਦਿਨਾਂ ਵਿੱਚ ਹੀ ਖਤਮ ਹੋ ਜਾਏਗਾ ਅਚਾਰ ਜਿਹੜਾ ਇਸ ਤਰ੍ਹਾਂ ਜੇ ਤੁਸੀਂ ਬਣਾ ਲਿਆ।
ਜੇ ਤੁਸੀਂ ਇੱਥੇ ਚੀਨੀ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਜੇ ਤੁਸੀਂ ਖੱਟਾ ਮਿੱਠਾ ਅਚਾਰ ਨਹੀਂ ਬਣਾਉਣਾ ਹੈਗਾ, ਤੁਸੀਂ ਮਿਰਚ ਵਾਲਾ ਅਚਾਰ ਬਣਾਉਣਾ ਹੈ ਤਿੱਖਾ, ਤਾਂ ਤੁਸੀਂ ਮਿਰਚ ਜ਼ਿਆਦਾ ਪਾ ਸਕਦੇ ਹੋ। ਅਤੇ ਇੱਥੇ ਆਪਾਂ ਖੱਟਾ ਮਿੱਠਾ ਅਚਾਰ ਹੀ ਬਣਾਇਆ ਹੈ ਅਤੇ ਇਹਨੂੰ ਆਪਾਂ ਪਲਾਸਟਿਕ ਦੇ ਕੰਟੇਨਰ ਦੇ ਵਿੱਚ ਕੱਢ ਲਵਾਂਗੇ। ਅਤੇ ਇਹ ਕੰਟੇਨਰ ਆਪਾਂ ਚੰਗੀ ਤਰ੍ਹਾਂ ਪਹਿਲਾਂ ਧੁੱਪ ਦੇ ਵਿੱਚ ਸੁਕਾ ਲਿਆ ਸੀ ਅਤੇ ਸੁਕਾਉਣ ਤੋਂ ਬਾਅਦ ਹੀ ਆਪਾਂ ਅਚਾਰ ਆ ਜਿਹੜਾ ਇਹਦੇ ਵਿੱਚ ਪਾਵਾਂਗੇ। ਅੱਜ ਦੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਜੀ। ਇਸੇ ਤਰ੍ਹਾਂ ਆਪਣੀ ਸਪੋਰਟ ਆ ਜਿਹੜਾ ਪਿਆਰ ਬਣਾਈ ਰੱਖਿਓ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਜਿਹੜੀ ਅੱਗੇ ਵੱਧ ਸਕਦੇ ਹਾਂ। ਅਤੇ ਜਿਹੜੇ ਭੈਣ ਭਰਾ ਆਪਾਂ ਨੂੰ ਸਪੋਰਟ ਕਰਦੇ ਆ, ਵੀਡੀਓ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਇਸੇ ਤਰ੍ਹਾਂ ਆਪਾਂ ਇੱਕ ਦੂਸਰੇ ਨੂੰ ਸਪੋਰਟ ਕਰਾਂਗੇ ਤਾਂ ਹੀ ਆਪਣਾ ਚੈਨਲ ਆ ਜਿਹੜਾ ਅੱਗੇ ਗਰੋ ਕਰ ਸਕਦਾ ਏ। ਇੱਥੇ ਆਪਾਂ ਅਚਾਰ ਆ ਜਿਹੜਾ ਪਾ ਦਿੱਤਾ ਏ ਡੱਬੇ ਦੇ ਵਿੱਚ ਅਤੇ ਇਹਨੂੰ ਆਪਾਂ ਇੱਕ ਦੋ ਦਿਨ ਧੁੱਪ ਵੀ ਲਗਾ ਸਕਦੇ ਹਾਂ। ਅਤੇ ਇਸ ਦੇ ਉੱਪਰ ਆਪਾਂ ਕਾਟਨ ਦਾ ਜਿਹੜਾ ਕੱਪੜਾ ਏ ਉਹ ਰੱਖਾਂਗੇ, ਇਹਦੇ ਨਾਲ ਜਿਹੜੀ ਹਵਾ ਏ, ਨਮੀ ਆ, ਉਹ ਅਚਾਰ ਦੇ ਵਿੱਚ ਨਹੀਂ ਬਣੇਗੀ ਅਤੇ ਆਪਣਾ ਅਚਾਰ ਆ ਜਿਹੜਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਵੇਗਾ। ਅੱਜ ਦਾ ਖੱਟਾ ਮਿੱਠੇ ਅਚਾਰ ਦੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਮੈਨੂੰ ਕਮੈਂਟ ਬਾਕਸ ਵਿੱਚ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।